ਸਹਿਕਾਰੀ ਵਿਕਾਸ ਲਈ ਸਹਿਯੋਗ ਦੀ ਭਾਵਨਾ ਨੂੰ ਹੱਲਾਸ਼ੇਰੀ ਦੇਣ ਅਤੇ ਸਹਿਕਾਰੀ ਸੰਸਥਾਵਾਂ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਨੂੰ ਉਤਸ਼ਾਹਤ ਕਰਨ ਲਈ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਲਵਾੜਾ ਵਿਖੇ ਸਹਿਕਾਰ ਸੰਵਾਦ ਵਿਸ਼ੇ ਤੇ ਸਮਾਗਮ ਕਰਵਾਇਆ ਗਿਆ। ਉੱਨਤੀ ਸਹਿਕਾਰੀ ਸਭਾ ਦੀ ਪਹਿਲਕਦਮੀ ਸਦਕਾ ਕਰਵਾਏ ਗਏ ਇਸ ਸਮਾਗਮ ਵਿੱਚ ਜੰਮੂ ਕਸ਼ਮੀਰ ਦੇ ਕੈਬਨਿਟ ਮੰਤਰੀ ਸਤੀਸ਼ ਸ਼ਰਮਾ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ। ਇਸ ਦੌਰਾਨ ਬੋਲਦਿਆਂ ਸਤੀਸ਼ ਸ਼ਰਮਾ ਨੇ ਕਿਹਾ ਕਿ ਉੱਨਤੀ ਸਹਿਕਾਰੀ ਸਭਾ ਵੱਲੋਂ ਮਹਿਲਾ ਸਸ਼ਕਤੀਕਰਨ ਲਈ ਕੀਤੇ ਜਾ ਰਹੇ ਉਪਰਾਲੇ ਸ਼ਲਾਘਾਯੋਗ ਨੇ। ਇਸ ਤੋਂ ਇਲਾਵਾ ਉਹਨਾਂ ਵੱਲੋਂ ਕੀਤੇ ਜਾ ਰਹੇ ਕੰਮਾਂ, ਗ੍ਰੀਨ ਪ੍ਰੋਜੈਕਟ, ਉੱਨਤੀ ਡਰੋਨ ਦੀਦੀ ਅਤੇ ਹੋਰ ਪ੍ਰੋਜੈਕਟਾਂ ਦੀ ਵੀ ਉਹਨਾਂ ਸ਼ਲਾਘਾ ਕੀਤੀ।
और मैं चाहूँगा जल्द से जल्द ये सारी चीज़ें जो है हमने देखी, चाहे वो अपना ब्रांड इन्होंने खोला है, चाहे आ, कोई भी आ, मैं बताऊं एवरीथिंग, एवरी एस्पेक्ट ये जम्मू में जल्दी से जल्दी लॉन्च हो और हम मिलकर, क्योंकि मैं इनका हिस्सा रहा हूँ विक्रांत जी के साथ पहले भी, और इनका एक छोटा सा इस माला में एक छोटा सा मनका बनकर इस चीज़ को जम्मू कश्मीर के दूर दराज इलाकों में, सरहदी इलाकों में ज़रूरत है इसको।
ਇਸ ਮੌਕੇ ਬੋਲਦਿਆਂ ਉੱਨਤੀ ਦੇ ਪ੍ਰਬੰਧ ਨਿਰਦੇਸ਼ਕ ਜੋਤੀ ਸਰੂਪ ਨੇ ਕਿਹਾ ਕਿ ਉੱਨਤੀ ਦਾ ਮੰਤਵ ਕਿਸਾਨਾਂ ਦਾ ਮਾਰਗਦਰਸ਼ਨ ਕਰਨ ਦੇ ਨਾਲ-ਨਾਲ ਸਵੈ ਸਹਾਇਤਾ ਸਮੂਹਾਂ, ਪੀ ਏ ਸੀ ਐਸ, ਪ੍ਰਾਇਮਰੀ ਖੇਤੀਬਾੜੀ ਕਰਜ਼ਾ ਸੁਸਾਇਟੀ, ਕਿਸਾਨ ਉਤਪਾਦਕ ਸੰਗਠਨਾਂ ਦਾ ਗਠਨ, ਪ੍ਰਚਾਰ ਅਤੇ ਹੋਰ ਸਹਿਯੋਗੀ ਸੰਸਥਾਵਾਂ ਨੂੰ ਇੱਕ ਮੰਚ ਤੇ ਲਿਆਉਣਾ ਹੈ।
ਇਸ ਪ੍ਰੋਗਰਾਮ ਦੇ ਵਿੱਚ ਆਪਾਂ ਸਰਕਾਰ, ਸਹਿਕਾਰੀ ਸਭਾਵਾਂ ਤੇ ਇੰਡਸਟਰੀ ਦੇ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਰਹੇ ਹਾਂ ਤਾਂ ਕਿ ਸਹਿਕਾਰਤਾ ਜਿਹੜੀ ਹੈਗੀ ਉਹ ਅੱਗੇ ਵਧਾਈ ਜਾ ਸਕੇ। ਇਸ ਵਿੱਚ ਉੱਨਤੀ ਨਾਲ ਜੁੜ ਕੇ ਸਹਿਕਾਰੀ ਸਭਾਵਾਂ ਐਨ ਸੀ ਸੀ ਐਫ ਦੁਆਰਾ ਪ੍ਰੋਵਾਈਡ ਕੀਤਾ ਹੈ ਭਾਰਤ ਬ੍ਰਾਂਡ ਦਾ ਰਾਸ਼ਨ ਜਿਹੜਾ ਹੈਗਾ ਆ, ਉਹ ਸਾਡੇ ਨਾਲ ਮਿਲ ਕੇ ਕੰਜ਼ਿਊਮਰ ਤੱਕ ਪਹੁੰਚਾ ਸਕਦੀਆਂ ਨੇ।
ਸਮਾਗਮ ਵਿੱਚ ਡਰੋਨ ਯਾਤਰਾ ਦੇ ਤਹਿਤ ਉੱਨਤੀ ਡਰੋਨ ਦੀਦੀ ਅਤੇ ਭਾਰਤ ਬ੍ਰਾਂਡ ਰਾਸ਼ਨ ਦੀ ਸ਼ੁਰੂਆਤ ਦੀ ਜਾਣਕਾਰੀ ਸਾਂਝੀ ਕੀਤੀ ਗਈ। ਉੱਨਤੀ ਮਾਰੂਤ ਡਰੋਨ ਅਕੈਡਮੀ ਦੇ ਅਧਿਕਾਰੀ ਸੰਜੀਵ ਕਸ਼ਯਪ ਨੇ ਲੋਕਾਂ ਨੂੰ ਡਰੋਨ ਤਕਨੀਕ ਦੇ ਫਾਇਦਿਆਂ ਅਤੇ ਖੇਤੀ ਖੇਤਰ ਲਈ ਇਹ ਕਿਸ ਤਰ੍ਹਾਂ ਨਾਲ ਲਾਹੇਵੰਦ ਏ ਬਾਰੇ ਵਿੱਚ ਵਿਸਥਾਰ ਨਾਲ ਦੱਸਿਆ। ਇਸ ਸਮਾਗਮ ਵਿੱਚ ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ, ਵੱਖ-ਵੱਖ ਸੁਸਾਇਟੀਆਂ ਦੇ ਅਹੁਦੇਦਾਰ ਅਤੇ ਉੱਨਤੀ ਦੇ ਮੈਂਬਰ ਵੀ ਸ਼ਾਮਲ ਸਨ।